ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲੇ ਜੱਟ ਚੈਨਲ 'ਤੇ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਦੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਲਿਓ ਜੀ, ਕਹਿੰਦਾ ਵੀ ਚੱਲੇ ਆ ਅੱਜ ਮੈਡਮ ਨੂੰ ਲੈਣ ਤੇ ਸ਼ਾਮ ਦਾ ਟਾਈਮ ਹੋ ਗਿਆ ਜੀ। ਮੀਂਹ ਪੈ ਕੇ ਹਟ ਗਿਆ, ਹੁਣ ਆਪਾਂ ਚੱਲੇ ਆ। ਬਾਕੀ ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਬਲੌਗ, ਠੀਕ ਹੈ। ਚੰਗਾ ਜੀ ਫਿਰ।
ਫੋਨ ਚੱਕ ਲਿਆ ਫਿਰ ਪਾਪੇ ਦਾ।
ਆਹੋ, ਚਲੋ।
ਆ ਗਿਆ ਗੱਲ ਪਰਸੋਂ ਹੋ ਗਿਆ ਜੀ।
ਹੋ ਗਿਆ।
ਸਲਾਵਾਂ ਚੱਲਦੀਆਂ ਪਈਆਂ ਨੇ।
ਆਪਣੇ ਹੁਣ ਉੱਧਰ ਦਾ 20 ਬਾਈ ਨੂੰ ਹੋਇਆ, ਉਹ ਦੇ ਵੀ ਕਿਹੜਾ ਧੋਖੇ ਵੀ ਲਈਏ ਆਪਾਂ। ਹਨਾ, ਦੇ ਕਿਹੜਾ ਹੈਗੀ, ਪਾਣੀ ਪੂਣੀ ਦੀ ਮਾਰ ਤਾਂ ਨਹੀਂ ਹੈਗੀ ਇੱਧਰ?
ਨਾ ਨਾ, ਪਾਣੀ ਨਹੀਂ। ਹੁਣ ਜਦੋਂ ਆਏਗਾ ਤੇ ਦੁਨੀਆ 'ਚ ਇੱਥੇ ਪੱਕੇ ਨਹੀਂ ਆਏ। ਜਦੋਂ ਜਿੱਧਰ ਆਉਣਾ ਹੋਵੇਗਾ, ਜਿੱਧਰ ਪਾਣੀ ਨਹੀਂ ਹੈਗਾ, ਉੱਧਰ ਡੁੱਬਣ ਦੀਆਂ ਨੇ।
ਹਾਂਜੀ।
ਟੁੱਟਦੇ ਚੀਜ਼ ਦਾ ਦਰਿਆ ਟੁੱਟਦਾ ਤੇ ਕਿੱਧਰ ਮਰਜ਼ੀ ਲੈ ਜਾਂਦਾ ਫਿਰ।
ਠੇਕਾ ਠੀਕ ਆ। ਹਾਂ ਹਾਂ, ਅਸੀਂ ਵਾਹੀ ਕਰਦੇ ਹਾਂ ਮੇਰੇ ਕੋਲ 40 ਬਿਨਾਂ ਪਾਣੀ ਬਿਨਾਂ ਪਾਣੀ ਤੋਂ 40,000 ਠੇਕੇ, 50 ਵੀ, 40 ਵੀ।
ਇਹ ਇਲਾਕੇ ਦੇ ਪੈਸੇ ਵਾਲੇ ਕੋਈ ਬੰਦਾ ਨਹੀਂ।
ਹੁਣ ਮੈਂ ਲੈਣੇ ਪਿਆ ਠੇਕੇ ਆਪਣੇ ਆੜ੍ਹਤੀ ਨੂੰ ਦਵਾ।
ਹਾਂਜੀ, ਪੈਲੀ ਲਾਓ, ਫੁੱਲ ਕਰਾਓ, ਬੜਾ ਔਖਾ।
ਪੈਲੀ ਲੈ ਲੈ, ਕੋਈ ਚੱਕਰ ਨਹੀਂ। ਮੈਂ ਆਪਣੀ ਪਾਈਪ ਲਾਈਨ ਲੈਣਾ ਤੇਰੀ ਪੈਲੀ, ਹੋਰ ਦੱਸ। ਤੂੰ ਉਹਦਾ ਪਾਈਪ ਲਾਈਨ, ਮੈਂ ਆਪਣੀ ਉਧਰ ਲੈਣਾ ਤੁਹਾਡੀ ਪੈਲੀ, ਹੋਰ ਦੱਸ। ਆਪ ਦੀ ਪਤਾ ਲੱਗਣੀ ਆਹ ਆਪ ਦੀ ਗੱਲ ਆ ਹੈ। ਪਤਾ ਵੀ ਭਾਜੀ ਦੀ ਹੈ ਵੀ ਕਿਤੇ ਜਾਣੀ ਨਹੀਂ। ਨਹੀਂ, ਉਹੀ ਗੱਲ ਹੈ, ਪਤਾ ਹੁਣ ਭਾਜੀ ਦੀ ਪੈਲੀ ਭਾਵੇਂ 10 ਕਿੱਲੇ ਮੈਨੂੰ ਲੈਣੀ ਪਵੇ ਪਾਈਪ ਲਾਈਨ, ਪਾਈਪ ਲਾਈਨ ਮੈਂ ਲੈਣੀ ਹੈ ਟਾਈਮ ਸਾਰੀ।
ਲੋਕ ਉਹ ਕਰਦੇ ਨੇ ਨਾ, ਲੋਕ ਰੋਕਦੇ ਨੇ ਵੀ ਤਿੰਨ ਕਿੱਲੇ ਹਨਾ।
ਨਾ ਨਾ, ਸਾਡੇ ਨਹੀਂ ਰੋਕਦੇ, ਸਾਡੇ ਭਾਵੇਂ
ਨਹੀਂ, ਆਰਡਰ ਹੀ ਨਹੀਂ ਰੁਕਦਾ। ਮਜ਼ਦੂਰੀ ਲੈਣੀ ਤੇ ਅਗਲਾ 3 ਫੁੱਟ ਥੱਲੇ ਜਾਣੀ ਉਹ ਚਾਰ, ਉਹਦਾ ਪ੍ਰੋਬਲਮ ਕਾਹਦੀ ਕਿਸੇ
1.5 ਫੁੱਟ ਦੇ ਮਗਰ ਹੋਈ ਜਾਂਦੀ ਸਾਰੀ।
ਸਾਡੇ ਤਾਂ ਭਾਵੇਂ ਤੂੰ ਬਲੈਂਕ ਸ਼ੈਂਕ ਲੈ ਤਾਂ ਡੱਕਦਾ ਨਹੀਂ।
ਪ੍ਰੋਬਲਮ ਨਹੀਂ ਨਾ, ਥੱਲੇ ਜਾਂਦੀ।
ਲੋ ਜੀ।
ਸਾਬੇ ਦੇ।
ਖਾਓ ਰੋਟੀ।
ਉਹੀ ਤਾਂ ਗੱਲ ਉੱਤੇ ਲਾਈ ਫਿਰਦੀ ਛਾਤੀ ਤੇ।
ਫੇਰ
ਜਤਿੰਦਰ ਨਾ ਫੜੋ।
ਸਮਝ ਗਿਆ? ਉਹ ਆਂਦਾ ਪਰਾਂ ਕਰ ਕੁੜੀ, ਮੇਰੇ ਹੱਥ ਪਰਾਂ ਕੀਤਾ ਉਹਨੇ ਇਸ ਤਰ੍ਹਾਂ, ਕੋਈ ਪਤਾ ਨਹੀਂ ਇਹਦਾ ਰੌਂਦ ਪਿਆ ਹੁੰਦਾ ਹੈ। ਹਾਂਜੀ, ਲੈ ਲੈ, ਖਾਲੀ ਏ। ਉਹ ਆਂਦਾ ਖਾਲੀ ਵੀ ਚੱਲ ਜਾਂਦੀ ਏ, ਡਰਨਾ ਬੜਾ ਚੀਜ਼ਾਂ ਦਾ।
ਡਰਦਾ ਬੜਾ ਸੀ ਤੇ
ਹੂੰ।
ਵੀਰਪਾਲ, ਤੂੰ ਵੀ
ਉਹ ਆਂਦਾ ਵੀ ਕਰਦਾ ਖਾਲੀ। ਉਹਨੇ ਚਿਰ ਨੂੰ ਮੈਂ ਇਧਰੋਂ ਆ ਗਿਆ।
ਹੂੰ।
ਵਿਆਹ ਦੀ 2-3 ਦਿਨ ਪਹਿਲਾਂ ਹੀ ਗੱਲ ਏ।
ਹੂੰ।
ਮੈਂ ਕਿਹਾ ਕੁੜੀ ਆ ਵਧੀਆ ਕੀ ਕੀਤਾ ਜੀ, ਇਹਦੇ ਰੌਂਦ ਪਏ ਨੇ।
ਹਾਂ।
ਉਹਨੇ ਉੱਥੇ ਹੀ ਮਾਰੀ ਚੁੱਕ ਕੇ ਇਸ ਤਰ੍ਹਾਂ। ਮੈਂ ਕਿਹਾ ਇਸ ਤਰ੍ਹਾਂ ਵੀ ਚੱਲ ਜਾਏਗੀ।
ਪਿਸਟਲ ਦੇ ਵਿੱਚ ਨਾ।
ਹਾਂ।
ਮੈਂ ਕਿਹਾ ਇਸ ਤਰ੍ਹਾਂ ਵੀ ਚੱਲ ਜਾਂਦੀ, ਉਹ ਠੋਕਰ ਮਾੜੀ ਜਿਹੀ ਲੱਗਣੀ ਚਾਹੀਦੀ ਉਹਨੂੰ,
ਹਾਂ।
ਕਿਉਂ ਕਈ ਵਾਰ ਲੋਕ ਆਇਆ ਹੁੰਦਾ, ਉਹ ਖੁੱਲ ਜਾਏ ਤੇ ਉਹ ਮਾੜੀ ਜਿਹੀ ਠੋਕਰ ਲੱਗ ਗਈ, ਉਹ ਚੱਲ ਜਾਂਦੀ।
ਹਾਂ, ਚੱਲ ਚੱਲ ਜਾਣੀ।
ਵੀਰਪਾਲ ਆਂਦੇ ਨਹੀਂ ਕਿੱਥੇ ਰਿਮੋਟ ਫੜਾਈ, ਰਿਮੋਟ ਫੜਾਈ। ਉਹ ਵੇਖਣਾ ਉਹਨੇ।
ਹੁਣ ਮਾਮਾ ਦਿੰਦਾ ਨਹੀਂ ਆਪਣੇ ਮੁੰਡੇ ਨੂੰ।
ਨਾ ਕੀ ਫਾਇਦਾ।
ਉਹ ਚੱਕੀ ਫਿਰਦਾ ਉਹ। ਹੁਣ ਮੈਂ ਆਇਆ ਤੇ ਮਾੜਾ ਜਿਹਾ ਮੈਂ ਕਹਿੰਦਾ ਜੀ ਆਹ ਬੰਦੂਕ ਚੱਕ ਕੇ ਚੱਕ ਲਿਆਉਣਗੇ।
ਬਸ ਉਹ ਇੱਥੇ ਫੋਟੋ ਲਾਉਂਦਾ ਫਿਰੇ।
ਉਹ ਤਾਂ ਹੀ ਉਧਰ ਮੈਂ ਆਪਣੀ ਘਰੇ ਪਈ ਸੀ, ਉਹ ਮੈਂ ਖੋਲ ਕੇ ਦੇਖੀ
ਹਾਂ
ਆ ਲਓ ਵੀਰਪਾਲ।
ਪਹਿਲਾਂ। ਉਹ ਖੋਲ ਕੇ ਦੇਖੋ।
ਹਾਂ, ਖੋਲੋ ਇਹਨੂੰ। ਹਾਂ, ਖੋਲ ਕੇ ਵੇਖੋ, ਫਿਰ ਚੀਜ਼ ਨੂੰ ਲੋ।
ਹੂੰ।
ਉਹਨੇ ਥਾਣੇ ਲੈ ਕੇ ਆਇਆ ਮੈਂ ਉੱਧਰ ਇਹਦੇ ਤੱਕ।
ਹਾਂ। ਮੈਨੂੰ ਕਹਿ ਰਹੀ ਸੀ ਵੀਰਪਾਲ।
ਇਹ ਸਿਰਫ ਤੁਹਾਡੇ ਇਕੱਲੇ ਲਈ ਹੈ ਇੰਨੀ ਖਾਤਰਦਾਰੀ ਹੈ ਮੰਮੀ।
ਅੱਛਾ ਜੀ। ਮੈਂ ਇੰਨੀ ਨਹੀਂ ਖਾਈ ਜਾਂਦੀ। ਆ ਚੌਲ ਸੱਤ ਰੰਗੇ ਬੜੇ ਘੈਂਟ ਬਣਾਏ ਆ। ਉਹ ਬਣਾਏ ਨਾ ਮਾਤਾ ਨੇ ਉੱਥੇ ਆਪਾਂ ਗਏ ਸੀ ਮਾਨੀ।
ਹੂੰ, ਖਾ ਕੇ ਦੇਖੋ ਚੋਲ।
ਉਹ ਕਈ ਰੰਗੇ ਸੀ ਹਨਾ।
ਹੂੰ, ਚਮਚ ਲਿਆਓ, ਚਮਚ।
ਉਹ ਚਾਹ ਪਏ ਨੇ।
ਇਹ ਕਿਉਂ ਪਿਆ
ਚਮਚ ਆ ਪਏ ਨੇ। ਹਾਂ, ਟੇਸਟ ਕਰਕੇ ਦੇਖੋ ਕਿਵੇਂ ਲੱਗੇ ਚਾਵਲ।
ਹੂੰ, ਵਧੀਆ ਹੋਣਗੇ। ਤੂੰ ਵੀ ਖਾ ਲਾ ਯਾਰ।
ਖਾਓ ਖਾਓ ਤੁਸੀਂ।
ਉਹ ਗੱਲ ਵੀ ਇਹਦਾ ਯਕੀਨ ਨਾ ਕਰੋ।
ਹੂੰ।
ਮੈਂ ਬਣਾਵਾਂਗੀ ਫਿਰ।
ਮੈਂ ਕਿਹਾ ਵਿਆਹ 'ਚ ਨਾ ਚਾਚਾ ਦਾ ਬਹੁਤ ਹੈ ਯਾਰ ਦੋਸਤ ਦਾ ਵਿਆਹ ਸੀ, ਜਿਹੜਾ ਵਿਚੋਲਾ ਸੀ ਇਹਦਾ ਜੀਤੇ ਦਾ, ਉਹ ਮੇਰੇ ਨਾਲ ਚਾਚਾ ਕੁੜੀ ਦਾ ਇਹਦੇ ਸਰਕਾਰੀ ਦਾ, ਅਸੀਂ ਇਕੱਠੇ ਹਾਂ।
ਹੂੰ। ਹੂੰ।
Thank you.
ਮੇਰੇ ਪਿਓ ਨੂੰ ਲਾਲਚ ਵੇਖ ਕੇ ਨਾ ਉਹਦੇ ਘਰ ਨੂੰ ਰੋਟੀ ਖਾਣੇ ਨੂੰ ਇਹਦਾ ਬੜਾ ਦੇ ਮੇਰੇ
ਪਲੇਟ ਤਾਂ ਖਾਲੀ।
ਲੈ ਭਾਈ।
ਥੱਲੇ ਵਿਛਾਉਣ ਵਾਲੇ ਬੈੱਡ ਚੱਕ ਲਾ ਆ ਉੱਤੇ ਲੈਣ ਵਾਲੀ ਆ।
ਚਲੋ ਬਈ। ਉਹ ਆਇਓ ਆਇਓ।
ਅਜੇ ਤਾਂ ਸਮਾਨ ਬੜਾ।
ਜੁੱਤੀ ਨਹੀਂ ਹੈ, ਪਤਾ ਨਹੀਂ ਕੀ ਚੀਜ਼ ਹੈ।
ਇਹ ਤੇਰੀ ਜੁੱਤੀ ਹੋਰ ਕਿਹੜੀ ਥੱਲੇ ਆਪਣੀ ਰਹਿ ਗਈ? ਗ੍ਰੀਨ ਵਾਲੀ।
ਗ੍ਰੀਨ ਵਾਲੀ ਕਿਹੜੀ?
ਹਰੇ ਹਰੇ ਰੰਗ ਦੀ ਜੋ ਤੁਹਾਡੇ ਨਾਲ ਦੀ।
ਆ ਜੁੱਤੀਆਂ।
ਆ ਲੈਪਟਾਪ ਤਾਂ ਰੱਖੋ। ਰੱਖ ਦੇ ਅਮਾ, ਇਸ ਨਾਲ ਦੀ ਦੇਖੋ, ਇਹ ਵਾਲੀ
ਕਿੱਥੇ ਰੱਖੀ ਆ?
ਉਹ ਨੀਚੇ ਪਈ ਹੈ।
ਮੈਂ ਆਪ ਚੁੱਕਦੀ ਤੂੰ।
ਮੰਮਾ।
ਆ ਵੀ ਚੱਕਣਾ ਬੈਗ ਵੀ ਉਹ।
ਮੰਮਾ।
ਹਾਂ।
ਉਹ ਲਵਲੀ ਨੂੰ ਕਹਿ ਦੋ ਮੰਮਾ।
ਸਮਝ ਹੀ ਨਹੀਂ ਆਈ ਮੈਨੂੰ।
ਆ ਫੜਿਓ।
ਹਾਂ ਬਈ।
ਹਾਂਜੀ।
ਲੈ ਬਈ।
ਧਿਆਨ ਨਾਲ।
ਇੱਦਾਂ ਸਮਾਨ
ਮੈਂ ਗੋਡਿਆਂ 'ਚ ਰੱਖ ਲਏ ਕਿ ਗੋਡਿਆਂ 'ਚ ਰੱਖ ਲਏ।
ਹੈਂ? ਸਾਡੀ ਭਾਬੀ ਅੱਜ ਆਏ ਨੇ, ਅਸੀਂ ਚੱਲੇ ਆ। ਹਜੇ ਹੋਰ ਵੀ ਸਮਾਨ ਹੈ, ਲਵਲੀ ਇੱਧਰ ਕਰ ਦੇ।
ਉਰਲੇ ਬੰਨੇ ਲਵਲੀ ਕਰਦੇ, ਲਵਲੀ ਉਰਾ ਕਰਦੇ ਨਾਲ।
ਰੁਕ।
ਇਹਦੇ ਨਾਲ ਨਾਲ ਹੈ। ਹਾਂ ਹਾਂ, ਥੋੜੀ
ਸਾਰਿਆਂ ਨੂੰ ਮੈਂ ਬੈਗ ਚੁਕਾਏ ਹੋਏ ਨੇ।
ਲਓ ਲਓ,
ਆ ਫੜ।
ਇਹ ਪਿੱਛੇ ਰੱਖ ਦਈਏ।
ਪਿੱਛੇ ਰੱਖ ਦੇ।
ਭਾਈ, ਇਹ ਪਿੱਛੇ ਰੱਖ ਦਈਏ।
ਆ ਫੜ, ਜੁੱਤੀ ਲੱਭਣੀ ਤੇਰੀ ਅਜੇ ਮੈਂ।
ਡੈਡੀ ਨੂੰ ਫੜਾ ਦੇ।
ਆ ਲੈ ਫੜੋ
ਤੂੰ।
ਸਮਾਨ ਹੀ ਪੈ ਜਾਓ ਕੰਡਾ ਪਾਏ। ਇਹ ਜਾਣਾ ਹੀ ਮੋਟਰਸਾਈਕਲ ਤੁਹਾਡਾ ਸਮਾਨ।
ਹੈਂ? ਅੱਗੇ ਰੱਜ ਆਏ ਬੰਬੂ ਬਣਾ ਦੇਣਾ ਸਾਡਾ।
ਹਾਂ ਬਸ ਪਿੱਛੇ।
ਇਹਦਾ ਲਾ ਤਾਂ 6 ਮਹੀਨੇ ਛੁੱਟੀਆਂ ਕੱਟ ਕੇ ਆਏ ਹੁੰਦੇ।
ਹਾਂ ਹਾਂ, ਪੱਕੀ ਗੱਲ ਹੈ।
ਹੈਂ? ਚਲੀ ਬਸ, ਹੋਰ ਤਾਂ ਨਹੀਂ
ਪਿੱਛੇ ਡਿੱਗੀ
ਹੋਰ ਵੀ ਹੈਗਾ ਸਮਾਨ।
ਹੋਰ ਵੀ ਆ।
ਖੁੱਲੇਗੀ, ਉਹ ਡਿੱਗੀ।
ਚਲੋ।
ਦੁਬਾਰਾ ਮੈਂ ਥੋੜਾ ਆਂਸੂ ਕੱਢ ਪਾ।
ਰੋ ਨਾ, ਰੋ ਨਾ, ਕੋਈ ਨਹੀਂ, ਰੋਈ ਦਾ ਨਹੀਂ ਹੁੰਦਾ।
ਆ ਵੀ ਚੱਲ।
ਚਲੋ ਕੋਈ ਨਹੀਂ।
ਤੂੰ ਰਵਾ ਕੇ ਖੁਸ਼ ਹੈ।
ਉਹ ਟੈਨਸ਼ਨ ਜਾ ਕਮਾਲ ਗਈ ਹੈ ਆ ਪੁੱਤ ਤੇਰੇ ਨਾਲ
ਸਾਰਾ ਐਵੇਂ ਹੁੰਦਾ।
ਤੁਸੀਂ ਰਵਾ ਕੇ ਖੁਸ਼ ਹੋ।
ਧੀ ਜਾਂਦੇ ਆ।
ਰਾਤ 12 1 ਵਜੇ ਸੁੱਤੇ।
ਕੱਲਾ ਮਾਰ ਮਾਰ ਕੇ।
ਹਾਂ, ਚੱਲ ਠੀਕ ਆ, ਪਹੁੰਚ ਗਏ।
ਚਲੋ ਇੰਨੇ ਹੋਰ ਗੱਲਾਂ ਰੱਖ ਲਿਓ, ਫੇਰ ਆਵਾਂਗੇ। ਕਿ ਨਹੀਂ?
ਚੰਗਾ ਡੈਡੀ।
ਚੰਗਾ ਪੁੱਤ।
ਚਲੋ।
ਗੱਡੀ ਤੇ
ਦੇਖਦੇ ਆ।
ਹਾਂ
ਚੰਗਾ।
ਚਲ ਦੁਬਾਰਾ ਫਿਰ ਮੇਰੀ ਵੀਡੀਓ ਬਣ ਗਈ।
ਚੰਗਾ ਜੀ, ਬਾਏ, ਟਾਟਾ।
ਬਾਏ।
ਚਲੋ ਚੱਲੀਏ। ਲੈ ਭਾਈ, ਪਹੁੰਚ ਗਏ, ਸੰਗਤਾਂ ਪਹੁੰਚ ਗਈਆਂ।
ਲੈ ਲੈ।
ਸ਼ੇਰੂ, ਠਹਿਰ ਜਾ ਤੂੰ।
ਉਹਨੇ ਮੈਨੂੰ ਪਛਾਣਿਆ ਨਹੀਂ ਨਾ, ਇੱਕ ਮਹੀਨਾ ਲਾਈ ਨਾ ਤਾਂ ਕਰਕੇ।
ਸ਼ੇਰੂ ਦੇਖ।
ਚਲੋ, ਮੋਟਰਸਾਈਕਲ ਕਰੋ ਅੱਗੇ।
ਉਹ ਤਾਂ ਜਾਗ ਰਹੇ ਹੋਣਗੇ ਅਜੇ।
ਨਾ ਨਾ।
ਹਾਂ।
ਲਓ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਬਲੌਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੇ ਵੀਡੀਓ ਨੂੰ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਕਰਦੇ ਹਾਂ ਆਪਾਂ ਬਲੌਗ ਦਾ ਇੱਥੇ ਐਂਡ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਨਾਲ ਜੀ। ਹੱਸਦੇ ਵੱਸਦੇ ਰਹੋ, ਰੱਬ ਤਰੱਕੀ ਦੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ।